ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ, ਪੰਜਾਬ ਸਟੂਡੈਂਟ ਫੈਡਰੇਸ਼ਨ ਤੋਂ। ਪਿਛਲੇ ਸਮੇਂ ਵਿੱਚ 13 ਅਗਸਤ ਨੂੰ ਸਾਂਝੇ ਵਿਦਿਆਰਥੀ ਮੋਰਚੇ ਵੱਲੋਂ, ਜਿਹਦੇ ਵਿੱਚ ਪੰਜਾਬ ਸਟੂਡੈਂਟ ਫੈਡਰੇਸ਼ਨ ਵੀ ਸ਼ਾਮਲ ਸੀ, ਯੂਨੀਵਰਸਿਟੀ ਦੇ ਵਿੱਚ ਇੱਕ ਵੱਡਾ ਧਰਨਾ ਲਾ ਕੇ ਡੀਨ ਅਕੈਡਮਿਕ ਨੂੰ ਵਿਦਿਆਰਥੀਆਂ ਦੇ ਮਸਲਿਆਂ ਤੇ ਘੇਰਿਆ ਗਿਆ ਸੀ। ਉਸ ਤੋਂ ਬਾਅਦ ਉਸੇ ਸੰਘਰਸ਼ ਦੇ ਦਬਾਅ ਹੇਠ 25/8/25 ਨੂੰ ਮੀਟਿੰਗ ਹੁੰਦੀ ਹੈ ਤੇ ਯੂਨੀਵਰਸਿਟੀ ਦਾ ਪ੍ਰਸ਼ਾਸਨ ਕਹਿੰਦਾ ਕਿ ਇਹਨਾਂ ਜਿਹੜੀਆਂ ਮੰਗਾਂ ਤੁਸੀਂ ਸਾਨੂੰ ਦਿੱਤੀਆਂ ਨੇਗੀਆਂ, ਇਹਨਾਂ ਦੇ ਹੱਲ ਆ ਜਿਹੜੇ, ਉਹਨਾਂ ਦੀ ਜਿਹੜੀ ਪ੍ਰੋਗਰੈਸ ਰਿਪੋਰਟ ਆ, ਉਹ ਤੁਸੀਂ ਸਾਥੋਂ ਅਗਲੇ 10 ਜਾਂ 20 ਦਿਨਾਂ ਦੇ ਵਿੱਚ ਲੈਣੀ ਹੈ। ਅੱਜ ਉਸੇ ਮੀਟਿੰਗ ਨੂੰ ਲੈ ਕੇ ਅਗਲੀ ਮੀਟਿੰਗ ਅੱਜ ਅਥਾਰਟੀ ਨਾਲ ਫੇਰ ਹੋਈ ਹੈ, ਜਿਹੜੀ ਕਿ ਬੜੇ ਸੁਖਾਵੇਂ ਮਾਹੌਲ 'ਚ ਹੋਈ ਹੈ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਸਾਡਾ ਮੁੱਖ ਵਿਰੋਧ ਸੀਗਾ, ਉਹ ਇਹ ਸੀ ਕਿ ਜਿਹੜੀ ਪ੍ਰੀਖਿਆ ਫੀਸ ਆ, ਉਹ 7% ਵਧਾਈ ਗਈ ਸੀ। 7% ਵੀ ਨਹੀਂ, ਕਈ ਕਈ ਕੋਰਸਾਂ ਦੀ ਫੀਸ ਆ ਜਿਹੜੀ, ਜਿਵੇਂ ਕਿ ਰੀਪੇਅਰ ਦੀ ਫੀਸ ਸੀ, ਉਹ ਲਗਭਗ 100% ਵਧਾਈ ਗਈ ਸੀ। ਅੱਜ ਸੰਘਰਸ਼ ਦੇ ਦਬਾਅ ਹੇਠ ਅਥਾਰਟੀ ਨੇ ਇੱਥੋਂ ਤੱਕ ਮੰਨਿਆ ਕਿ ਜਿਹੜੀ ਫੀਸ 7% ਤੋਂ ਜ਼ਿਆਦਾ ਅਸੀਂ ਵਧਾ ਕੇ 100% ਵਧਾਈ ਆ, ਜਾਂ ਕਿਸੇ ਦੀ 50, 60, 14 ਜਾਂ 28% ਵਧਾਈ ਆ, ਉਹ ਕੱਲ੍ਹ ਨੂੰ ਅਸੀਂ 2 ਵਜੇ ਮੀਟਿੰਗ ਕਰਕੇ ਸਾਰੀ ਦੀ ਸਾਰੀ ਰੋਲ ਬੈਕ ਕਰਨੀ ਆ। ਜਦ ਕਿ 7% ਵਾਲੇ ਮਸਲੇ ਤੇ ਅਥਾਰਟੀ ਨਹੀਂ ਮੰਨੀ ਤੇ ਅਸੀਂ ਵੀ ਇਹ ਨਹੀਂ ਮੰਨੇ ਕਿ ਅਸੀਂ ਅੱਗੇ ਸੰਘਰਸ਼ ਨਹੀਂ ਕਰਾਂਗੇ। 7% ਜਿਹੜਾ ਫੀਸ ਵਾਧਾ, ਉਹ ਵਿਦਿਆਰਥੀ ਵਿਰੋਧੀ ਆ ਤੇ ਅਸੀਂ ਇਸ ਤੇ ਅੱਗੇ ਸੰਘਰਸ਼ ਜਾਰੀ ਰੱਖਾਂਗੇ। ਅਗਲੀਆਂ ਮੰਗਾਂ ਸੀਗੀਆਂ, ਉਹ ਸੀਗਾ ਹੋਸਟਲਾਂ ਦਾ ਮਸਲਾ। ਪਿੱਛੇ ਜਿਹੇ ਖਬਰ ਆਈ ਕਿ ਹੋਸਟਲਾਂ ਨੂੰ ਗ੍ਰਾਂਟ ਆਈ ਹੈ ਕੇਂਦਰ ਸਰਕਾਰ ਵੱਲੋਂ, ਉਹ ਲੱਗੀ 70 ਕਰੋੜ ਖਬਰ, ਪਰ ਉਹ ਆਈ 7 ਕਰੋੜ ਹੀ ਆ ਗ੍ਰਾਂਟ, ਉਹਦੇ ਵਿੱਚੋਂ ਕੁਝ ਹਿੱਸਾ ਕੇਂਦਰ ਸਰਕਾਰ ਨੇ ਦਿੱਤਾ। ਯੂਨੀਵਰਸਿਟੀ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਉਹ ਪੈਸੇ ਆ ਚੁੱਕੇ ਆ ਤੇ ਅਸੀਂ ਜਲਦ ਤੋਂ ਜਲਦ ਮਹੀਨੇ 2 ਮਹੀਨੇ ਦੇ ਅੰਦਰ ਉਹਦਾ ਜਿਹੜਾ ਨੀਂਹ ਪੱਥਰ ਰੱਖ ਦੇਣਾ। ਉਸ ਵਿੱਚੋਂ ਹੀ ਜਿਹੜਾ ਲਾਇਬ੍ਰੇਰੀ ਦੀ ਗੱਲ ਸੀਗੀ, ਲਾਇਬ੍ਰੇਰੀ ਦੇ ਵਿੱਚ ਡਸਟਬਿਨ ਆ ਚੁੱਕੇ ਆ, ਉਹ ਸਾਡੇ ਸੰਘਰਸ਼ ਦੇ ਦਬਾਅ ਹੇਠ ਆਏ ਆ। ਉਹਦੇ ਵਿੱਚ ਪੱਖੇ ਆ ਜਿਹੜੇ ਉਹ ਡਿੱਗਿਆ ਸੀ, ਉਹਨਾਂ ਪੱਖਿਆਂ ਨੂੰ ਠੀਕ ਕੀਤਾ ਗਿਆ। ਤੇ ਜੇਕਰ ਗੱਲ ਕਰੀਏ ਤਾਂ ਟੈਂਡਰ ਆ ਜਿਹੜਾ ਉਹ ਪੈ ਚੁੱਕਿਆ, ਚਾਹੇ ਉਹ ਟਿਊਬਾਂ ਦਾ ਗਾ, ਚਾਹੇ ਹੋਰ ਇਨਫਰਾਸਟ੍ਰਕਚਰ ਦਾ ਗਾ, ਇਹ ਵੀ ਸਾਡੇ ਸੰਘਰਸ਼ ਦੇ ਦਬਾਅ ਹੇਠ ਹੋਇਆ। ਗੱਲ ਕਰੀਏ ਹੋਸਟਲਾਂ ਦੀ, ਤਾਂ ਹੋਸਟਲਾਂ ਦੇ ਵਿੱਚ ਕੁਝ ਕੰਮ ਜਾਰੀ ਨੇ, ਵਾਸ਼ਰੂਮ ਨੇ ਜਿਹੜੇ ਉਹ ਨਵੇਂ ਬਣ ਰਹੇ ਨੇ ਤੇ ਉਹਨਾਂ ਦੀ ਰਿਪੇਅਰ ਹੋ ਰਹੀ ਆ। ਤੇ ਜਿਹੜਾ ਅਗਲਾ ਕੰਮ ਰਹਿੰਦਾ, ਜਿਹੜੇ ਜਿਹੜੇ ਹੋਸਟਲ ਖਸਤਾ ਹਾਲਤ ਨੇ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਵੀ ਸਾਡਾ ਅੱਗੋਂ ਸੰਘਰਸ਼ ਹੈ ਜਿਹੜਾ ਉਹ ਜਾਰੀ ਰਹੂਗਾ। ਇਸ ਲਈ ਇਹੋ ਹੀ ਬੇਨਤੀ ਆ ਕਿ ਇਹ ਜੋ ਵੀ ਹੋਇਆ, ਇਹ ਸੰਘਰਸ਼ ਦੇ ਦਬਾਅ ਹੇਠ ਹੋਇਆ। ਵਿਦਿਆਰਥੀਆਂ ਨੂੰ ਬੇਨਤੀ ਆ ਕਿ ਸਾਂਝੇ ਵਿਦਿਆਰਥੀ ਮੋਰਚੇ ਨਾਲ ਜੁੜੋ, ਤਾਂ ਜੋ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਜਿਹਦੇ ਵਿੱਚ ਮੁੱਖ ਮੰਗ 7% ਪ੍ਰੀਖਿਆ ਫੀਸਾਂ ਦੇ ਵਿੱਚ ਵਾਧਾ, ਉਸ ਨੂੰ ਵੀ ਅਸੀਂ ਰੋਲ ਬੈਕ ਕਰਵਾ ਸਕੀਏ। ਬਹੁਤ ਬਹੁਤ ਧੰਨਵਾਦ।